ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਤੁਹਾਨੂੰ ਅਮਰ ਸਿੰਘ ਚਮਕੀਲੇ ਬਾਰੇ ਦੱਸੂੰਗਾ। ਪੰਜਾਬੀ ਗਾਇਕੀ ਦੇ ਪਿੜ ਵਿੱਚ ਗਾਇਕ ਅਮਰ ਸਿੰਘ ਚਮਕੀਲੇ ਦਾ ਨਾਂ ਰਹਿੰਦੀ ਦੁਨੀਆ ਤੱਕ ਚਮਕਦਾ ਰਹੇਗਾ। ਸਿਰਫ ਸਤਾਈ ਸਾਲ ਸੱਤ ਮਹੀਨੇ ਸੋਲਾਂ ਦਿਨ ਦੀ ਜ਼ਿੰਦਗੀ ਜਿਉਣ ਵਾਲਾ ਅਮਰ ਸਿੰਘ ਚਮਕੀਲੇ ਨੂੰ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਵੀ ਦੇਖਣ ਨੂੰ ਮਿਲੇ। ਉਸ ਦਾ ਬਚਪਨ ਘਰੇਲੂ ਨਾਮ ਸੀ ਧਨੀ ਰਾਮ, ਜੇ ਸੱਚਮੁੱਚ ਉਹ ਕਿਸਮਤ ਦਾ ਵੀ ਧਨੀ ਨਿਕਲਿਆ, ਪਰ ਉਮਰ ਪੱਖੋਂ ਨਹੀਂ, ਸਿਰਫ ਸ਼- ਸ਼ੋਹਰਤ ਪੱਖੋਂ। ਉਸਨੇ ਪੰਜਾਬੀ ਗਾਇਕੀ ਦੇ ਪਿੜ ਵਿੱਚ ਜੋ ਮੁਕਾਮ ਹਾਸਲ ਕੀਤਾ, ਉਹ ਆਪਣੇ ਆਪ ਵਿੱਚ ਉਸ ਦਾ ਮਾਣ ਮੱਤੀ ਪ੍ਰਾਪਤੀ ਸੀ। ਉਸ ਨੂੰ ਸਾਡੇ ਕੋਲੋਂ ਵਿਛੜਿਆ ਭਾਵੇਂ ਅੱਜ ਕਈ ਵਰ੍ਹੇ ਹੋ ਗਏ ਆ, ਪਰੰਤੂ ਉਸ ਦੀ ਆਵਾਜ਼ ਅੱਜ ਵੀ ਅਮਰ ਹੈ। ਅਮਰ ਸਿੰਘ ਚਮਕੀਲਾ ਨੇ ਇੱਕੀ ਜੁਲਾਈ ਉੱਨੀ ਸੌ ਸੱਠ ਨੂੰ ਲੁਧਿਆਣਾ ਦੀ ਜੂਹ ਵਿੱਚ ਪੈਂਦੇ ਪਿੰਡ ਦੁੱਗਰੀ 'ਚ ਗਰੀਬੀ ਨਾਲ ਜੂਝ ਰਹੇ ਪਰਿਵਾਰ ਵਿੱਚ ਜਨਮ ਲਿਆ। ਸਿਰਫ ਛੇ ਕਲਾਸਾਂ ਤੱਕ ਹੀ ਪੜ੍ਹੇ ਅਮਰ ਸਿੰਘ ਚਮਕੀਲੇ ਦਾ ਮੁੱਢਲਾ ਜੀਵਨ ਫੈਕਟਰੀਆਂ ਵਿੱਚ ਮਿਹਨਤ ਮਜ਼ਦੂਰੀ ਕਰਦਿਆਂ ਗੁਜ਼ਰਿਆ। ਇਸੇ ਦੌਰਾਨ ਛੋਟੀ ਉਮਰੇ ਹੀ ਉਸ ਦਾ ਵਿਆਹ ਗੁਰਮੇਲ ਕੌਰ ਨਾਲ ਹੋਇਆ ਤੇ ਦੋ ਧੀਆਂ ਅਮਨਦੀਪ ਤੇ ਕਮਲਦੀਪ ਨੇ ਜਨਮ ਲਿਆ। ਮਿਹਨਤ ਮਜ਼ਦੂਰੀ ਕਰਦਿਆਂ ਉਸਦੇ ਮਨ ਨੂੰ ਲੱਗੀ ਸੰਗੀਤ ਦੀ ਚਿਣਕ ਸੀਨੇ ਵਿੱਚ ਬਰਾਬਰ ਧੁਖਦੀ ਰਹੀ। ਇਸ ਚਿਣਕ ਨੇ ਉਸ ਨੂੰ ਉਸ ਸਮੇਂ ਦੇ ਚੋਟੀ ਦੇ ਗਾਇਕ ਸੁਰਿੰਦਰ ਸ਼ਿੰਦੇ ਦੇ ਦਰ ਤੱਕ ਲੈ ਕੇ ਗਈ। ਬਸ ਫਿਰ ਕੀ ਸੀ, ਸੁਰਿੰਦਰ ਸ਼ਿੰਦੇ ਦੀ ਪਾਰਖੂ ਅੱਖ ਨੇ ਚਮਕੀਲੇ ਨੂੰ ਸੰਗੀਤ ਦਾ ਅਜਿਹਾ ਰਸਤਾ ਦਿਖਾਇਆ ਕਿ ਚਮਕੀਲਾ ਅਮਰ ਗਾਇਕ ਹੋ ਨਿਬੜਿਆ। ਸੁਰਿੰਦਰ ਸ਼ਿੰਦੇ ਨਾਲ ਰਹਿੰਦਿਆਂ ਚਮਕੀਲੇ ਨੇ ਤੂੰਬੀ ਵਜਾਉਣੀ ਸਿੱਖੀ। ਉਹ ਸਟੇਜਾਂ ਤੇ ਗੀਤਾਂ ਤੇ ਤੂੰਬੀ ਵੀ ਵਜਾਉਂਦਾ ਸੀ ਅਤੇ ਸਹਾਇਕ ਗਾਇਕ ਵਜੋਂ ਸਾਥ ਵੀ ਦਿੰਦਾ ਸੀ। ਬਾਕੀ ਦੋਸਤੋ, ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਅ, ਇਹ ਅੰਕ ਸੁਣਨ ਲਈ ਜੁੜੇ ਰਹੋ। ਧੰਨਵਾਦ।